ਸੁਰਿੰਦਰਪਾਲ ਸਿੰਘ ਹੈ ਜੀ।
ਚਾਹੁੰਦੇ ਜਿਹੜੇ ਇੱਕ ਤੁਹਾਡੇ ਪਰਿਵਾਰ 'ਚ ਮੈਂਬਰ ਦੀ ਮੌਤ ਹੋਈ, ਕਿਸ ਕਾਰਨ ਹੋਈ?
ਇਹ ਨਸ਼ੇ ਕਰਕੇ ਹੋਈ ਹੈ ਜੀ। ਨਸ਼ਾ ਬਹੁਤ ਪਤਾ ਨਹੀਂ ਕਿੱਥੋਂ ਲਿਆਉਂਦਾ ਸੀ ਜੀ, ਬੁੜੀਆਂ ਨੂੰ ਕੁੱਟ ਕੇ ਘਰੋਂ ਅਤੇ ਕਲੇਸ਼ ਕਰਦਾ ਸੀ, ਰੋਜ਼ ਟੀਕੇ ਲਾਉਂਦਾ ਸੀ ਅਤੇ ਕੋਈ ਐਂ ਹਿਸਾਬ ਲਾ ਲਓ ਵੀ ਤੁਸੀਂ ਕੋਈ ਵੀ ਉਹਦੀ ਨਾੜੀ ਚੱਲਦੀ ਨਹੀਂ, ਸਾਰੀਆਂ ਬਲੋਕ ਸੀ ਅਤੇ ਪੈਸੇ ਲਾਉਂਦਾ ਸੀਗਾ, ਖਬਰ ਕਿੱਥੋਂ ਲਿਆਉਂਦਾ, ਮਿਲੀ ਜਾਂਦਾ ਜੀ। ਚਾ ਇੱਥੇ ਚੌਂਕੀ ਹੈ ਜੀ, ਚੌਂਕੀ ਦੇ ਲਵੇ ਲਾਉਣੇ ਸੱਤ ਤੋਂ ਪੈਸੇ ਲੈ ਜਾਂਦਾ ਸੀ। ਮੈਂ ਹਿਸਾਬ ਲਾ ਲਓ ਪੰਜ ਸੱਤ ਮਿੰਟ ਦੇ ਵਿੱਚ ਲਿਆ ਕੇ ਟੀਕਾ ਲਾ ਕੇ ਲੜਨ ਲੱਗ ਜਾਂਦਾ ਜੀ। ਹੁਣ ਪੰਜ ਸੱਤ ਮਿੰਟ ਦੇ ਵਿੱਚ ਤਾਂ ਬੰਦਾ ਲਵੇ ਲਾਉਣੀ ਤੇ ਲਿਆਊਗਾ ਜੀ, ਹੁਣ ਐਂ ਤਾਂ ਨਹੀਂ ਵੀ ਕੋਈ ਬਾਹਰੋਂ ਲੈ ਕੇ ਆਊਗਾ। ਇਹ ਦੇਖਦੇ ਤਾਂ ਹੀ ਹੈ ਜੀ, ਹੁਣ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਤਾਂ ਫੜਦੇ ਨਹੀਂ, ਜਿਹੜੇ ਛੋਟੇ ਆ ਕਿਸੇ ਦਾ ਘਰ ਢਾਹ ਤਾ, ਕਿਸੇ ਦਾ ਕੁਛ ਕਰਤਾ ਗਰੀਬਾਂ ਦਾ, ਜਿਹੜੇ ਵੱਡੇ ਬੰਦੇ ਉਹਨਾਂ ਤੋਂ ਖਾ ਵੇਚਦੇ ਆ ਜੀ, ਸਾਰੇ ਵਿਕੀ ਜਾਂਦਾ, ਕੋਈ ਨਹੀਂ ਘਟਿਆ ਘੁਟਿਆ ਹੈਗਾ। ਖਤਮ ਕਿਹੜਾ ਕੀਤਾ ਜੀ, ਸਾਡੇ ਭਾਅ ਦਾ ਤਾਂ ਕੁਛ ਨਹੀਂ ਕੀਤਾ, ਡੱਕਾ ਨਹੀਂ ਕੀਤਾ ਇਹਨਾਂ ਨੇ। ਇਹਦਾ ਐਵੇਂ ਗੱਲਾਂ ਮਾਰੀ ਜਾਂਦੇ ਆ। ਸਾਡਾ ਸਾਨੂੰ ਪਤਾ ਸਾਡਾ ਘਰ ਉੱਜੜ ਗਿਆ ਜੀ। ਇਹ ਵਿਚਾਰੀਆਂ ਬੁੜੀਆਂ ਖਬਰ ਕਿਵੇਂ ਟਾਈਮ ਪਾਸ ਕਰਨਗੀਆਂ ਹੁਣ, ਇਹਨਾਂ ਦੇ ਟਾਈਮ ਪਾਸ ਦਾ ਹੱਲ ਕੀਤਾ ਜਾਵੇ ਜੀ। ਕਰਜ਼ਾ ਹੈਗਾ ਜੀ ਚਾਰ ਪੰਜ ਲੱਖ ਦੇ ਕਰੀਬ ਹੋਊਗਾ। ਘਰ ਪਾਇਆ ਜੀ ਪਹਿਲਾਂ, ਫਿਰ ਕੁਛ ਲੋਕਾਂ ਤੋਂ ਫੜ ਕੇ ਲੈ ਗਿਆ। ਮੈਂ ਕਹਿੰਦਾ ਜਿੱਥੇ ਇਹ ਕੁੜੀ ਕੰਮ ਕਰਦੀ ਹੈ ਜੀ, ਵੀਹ ਤੀਹ ਹਜ਼ਾਰ ਤਾਂ ਇਹਨਾਂ ਤੋਂ ਫੜ ਕੇ ਖਾਈ ਬੈਠਾ। ਅਜੇ ਇਹਦੇ ਤਿੰਨ ਚਾਰ ਮਹੀਨੇ ਦੀ ਤਨਖਾਹ ਪਹਿਲੀ ਖਾਈ ਬੈਠਾ। ਨਸ਼ਾ ਰੋਜ਼ ਕਰਦਾ ਜੀ, ਇਹ ਇੱਕ ਮਿੰਟ 'ਚ ਲਿਆਉਂਦਾ ਸੀਗਾ ਜੀ।
ਉਹਦੇ ਜੇ ਹੁਣ ਕਹਿ ਦਿੰਦਾ, ਹੁਣ ਵੀ ਉਹਨੂੰ ਫਾਇਦਾ ਕਰ।
ਜੇ ਸਾਨੂੰ ਕਹਿ ਦਿੰਦਾ ਜੀ ਹਜ਼ਾਰ ਚਾਹੀਦਾ ਤਾਂ ਉਹਨੇ ਅੱਠ ਸੌ ਨਹੀਂ ਲੈਣਾ ਸੀ, ਹਜ਼ਾਰ ਹੀ ਲੈਣਾ ਸੀ। ਨਸ਼ੇ ਲੈ ਕੇ ਆਉਂਦਾ ਸੀ, ਨਸ਼ੇ ਕਰਕੇ ਸਾਡਾ ਘਰ ਬਰਬਾਦ ਹੋਇਆ।
ਨਹੀਂ ਹੁੰਦਾ ਨਹੀਂ।
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੰਡਿਆਇਆ ਦੇ ਵਿੱਚ ਅ, ਪਿੱਛੇ ਜੇ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇਹ ਖਬਰ ਚੱਲ ਰਹੀ ਸੀ ਕਿ ਇਹ ਦੋਨੋਂ ਓਵਰਡੋਜ਼ ਦੇ ਨਾਲ ਡੈਥਸ ਹੋਈਆਂ ਨੇ, ਜਿਹਦੇ ਵਿੱਚੋਂ ਇੱਕ ਤਾਂ ਗੁ- ਅ, ਜਿਹੜੀ ਮੌਤ ਹੋਈ ਹੈ ਪ੍ਰਭਜੋਤ ਸਿੰਘ ਅਠਾਰਾਂ ਸਾਲ ਦਾ ਸੀ ਹੰਡਿਆਇਆ ਦਾ, ਜਿਹਦੀ ਕਿ ਡੈੱਡ ਬੋਡੀ ਬਰਨਾਲੇ ਦੀ ਦਾਣਾ ਮੰਡੀ ਵਿੱਚ ਮਿਲੀ ਸੀ ਤੇ ਇਹਨੂੰ ਜਿਹੜਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਰਨਾਲਾ ਲਿਆਇਆ ਗਿਆ ਤੇ ਇਹਦਾ ਪੋਸਟਮਾਰਟਮ ਕੀਤਾ ਗਿਆ ਤੇ ਫਸਟ ਇੰਸਟਾਂਸ ਦੇ ਉੱਤੇ ਪੋਸਟਮਾਰਟਮ ਦੇ ਵਿੱਚ ਕੋਈ ਵੀ ਇਹੋ ਜਿਹੀ ਓਵਰਡੋਜ਼ ਵਾਲੀ ਗੱਲ ਸਾਹਮਣੇ ਨਹੀਂ ਆਈ। ਜਿੱਥੇ ਇਹਦੀ ਡੈੱਡ ਬੋਡੀ ਮਿਲੀ ਸੀ ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ੇ ਸੰਬੰਧੀ ਮਟੀਰੀਅਲ, ਕੋਈ ਸਰਿੰਜ ਵਗੈਰਾ ਜਿਹੜੀ ਆਪਾਂ ਨੂੰ ਨਹੀਂ ਮਿਲੀ ਹੈ ਤੇ ਪੋਸਟਮਾਰਟਮ ਕਰਕੇ ਇਹਦਾ ਜਿਹੜਾ ਵਿਸਰਾ ਲਿਆ ਗਿਆ ਉਹ ਭੇਜਿਆ ਜਾਏਗਾ ਤੇ ਫਰਦਰ ਇਹਦੀ ਜਿਹੜੀ ਹੈ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾਏਗਾ। ਇਸ ਸੰਬੰਧੀ ਜਿਹੜਾ ਮ੍ਰਿਤਕ ਪ੍ਰਭਜੋਤ ਸਿੰਘ ਹੈ, ਇਸ ਦੇ ਪਿਤਾ ਗੁਰਪ੍ਰੀਤ ਸਿੰਘ ਵੱਲੋਂ ਜਿਹੜਾ ਬਿਆਨ ਲਿਖਾਇਆ ਗਿਆ, ਜੋ ਤਫਤੀਸ਼ ਕੀਤੀ ਗਈ ਉਹਦੇ 'ਚ ਸਾਹਮਣੇ ਆਇਆ ਕਿ ਜਿਹੜਾ ਪ੍ਰਭਜੋਤ ਸਿੰਘ ਆ, ਇਹਦੇ ਪਹਿਲਾਂ ਵੀ ਦੋ ਵਾਰ ਇਹਨੂੰ ਹਾਰਟ ਅਟੈਕ ਹੋ ਚੁੱਕਿਆ, ਇਹਦੀ ਦਵਾਈ ਚੱਲਦੀ ਸੀ ਤੇ ਕੁਛ ਇਹ ਮੈਂਟਲੀ ਵੀ ਅਪਸੈਟ ਸੀ, ਕਈ ਵਾਰ ਘਰੋਂ ਇਹ ਬਿਨਾਂ ਦੱਸੇ ਚੱਲ ਜਾਂਦਾ ਸੀ ਤੇ ਹੁਣ ਵੀ ਜਿਹੜਾ ਇਹਦੀ ਜਿਹੜੀ ਹੈ ਜੋ ਪਰਿਵਾਰ ਦੇ ਦੱਸਣ ਮੁਤਾਬਕ ਇਹਦੀ ਮੌਤ ਹੈ ਉਹ ਹਾਰਟ ਅਟੈਕ ਕਾਰਨ ਹੀ ਹੋਈ ਹੈ। ਬਾਕੀ ਜਿਹੜਾ ਪੋਸਟਮਾਰਟਮ ਆਉਣ ਦੇ ਉੱਤੇ ਕਲੀਅਰ ਜਿਹੜੇ ਕ- ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ। ਤੇ ਇੱਕ ਹੋਰ ਜੋ ਹੁਣ ਮੈਨੂੰ ਤੁਸ- ਤੁਹਾਡੇ ਤੋਂ ਹੀ ਪਤਾ ਲੱਗਿਆ ਕਿ ਬਬਲੂ ਨਾਮ ਦੇ ਇੱਕ ਨੌਜਵਾਨ ਦੀ ਮੌਤ ਹੋਈ ਹੈ ਹੰਡਿਆਇਆ ਦੇ ਵਿੱਚ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਅ, ਇਹਦੀ ਜਦੋਂ ਮੌਤ ਹੋਈ ਹੈ, ਪਰਿਵਾਰ ਵੱਲੋਂ ਇਹਦਾ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਕਰਵਾਇਆ ਗਿਆ ਤੇ ਹਲੇ ਤੱਕ ਇਹਦਾ ਸਾਡੇ ਕੋਲ ਕੋਈ ਵੀ ਜਾਣਕਾਰੀ ਨਹੀਂ ਆਈ ਹੈ ਤੇ ਨਾ ਹੀ ਪਰਿਵਾਰ ਵੱਲੋਂ ਕੋਈ ਬਿਆਨ ਲਿਖਾਇਆ ਗਿਆ। ਤੇ ਕਿਉਂਕਿ ਜਿਹੜਾ ਫਸਟ ਪ੍ਰੋਸੀਜਰ ਹੀ ਇਹ ਹੁੰਦਾ ਹੈ ਬਾਡੀ ਦਾ ਪੋਸਟਮਾਰਟਮ, ਪੋਸਟਮਾਰਟਮ ਤੋਂ ਹੀ ਮੌਤ ਦੇ ਕਾਰਨ ਦਾ ਪਤਾ ਲਗਾਇਆ ਜਾਂਦਾ ਤੇ ਫਰਦਰ ਜਿਹੜੀ ਹੈ ਪੁਲਿਸ ਆਪਣੀ ਤਫਤੀਸ਼ ਕਰਦੀ ਆ। ਸੋ ਇਹਦੇ ਵਿੱਚ ਅ, ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਹੋਇਆ, ਪਰ ਫਿਰ ਵੀ ਆਪਾਂ ਜਿਹੜਾ ਇਹਦੇ ਅ, ਧੁਰ ਤੱਕ ਇਹਦੀ ਛਾਣਬੀਣ ਕਰਾਂਗੇ, ਪਰਿਵਾਰ ਨੂੰ ਸ਼ਾਮਲ ਪੜਤਾਲ ਕਰਕੇ ਜੋ ਵੀ ਮ, ਅ, ਉਹਦੇ ਮੌਤ ਦੇ ਕਾਰਨ ਸਾਹਮਣੇ ਆਉਣਗੇ, ਬਣਦੀ ਕਾਰਵਾਈ ਕੀਤੀ ਜਾਏਗੀ।